ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਹਿਮਾਚਲ ਦੇ ਸੀਐਮ ਨੂੰ ਮਿਲੇ ਚਰਨਜੀਤ ਸਿੰਘ ਚੰਨੀ, ਪੌਣਾ ਘੰਟਾ ਚੱਲੀ ਮੀਟਿੰਗ, ਪੰਜਾਬ ਦੇ ਸਿਆਸੀ ਹਾਲਾਤਾਂ ਤੇ ਕੀਤੀ ਚਰਚਾ। ਗੁਰਦਾਸਪੁਰ 'ਚ ਨਾਬਾਲਿਗ ਲੜਕੀ ਨੇ ਬੱਚੇ ਨੂੰ ਦਿੱਤਾ ਜਨਮ, ਮਾਮਲਾ ਚਾਈਲਡ ਵੈਲਫੇਅਰ ਵਿਭਾਗ ਕੋਲ ਪਹੁੰਚਿਆ। ਸ਼ੈਤਾਨ ਭਜਾਉਣ ਦੇ ਨਾਂ ਤੇ ਵਿਅਕਤੀ ਨੂੰ ਕੁੱਟ-ਕੁੱਟ ਕੇ ਮਾਰਨ ਵਾਲੇ ਪਾਸਟਰ ਸਣੇ ਸਾਥੀ ਗ੍ਰਿਫਤਾਰ, ਐਸਐਸਪੀ ਨੇ ਪ੍ਰੈਸ ਕਾਨਫਰੰਸ ਵਿੱਚ ਕੀਤੇ ਕਈ ਖੁਲਾਸੇ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਮੌਜੂਦਾ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਵੱਲੋਂ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨਾਲ ਮੁਲਾਕਾਤ ਕੀਤੀ ਗਈ। ਚਰਨਜੀਤ ਸਿੰਘ ਚੰਨੀ ਸੁੱਖੂ ਨੂੰ ਮਿਲਣ ਲਈ ਹਿਮਾਚਲ ਪਹੁੰਚੇ ਤੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਓਕ ਓਵਰ 'ਚ ਮੁਲਾਕਾਤ ਕੀਤੀ। ਦੋਹਾਂ ਆਗੂਆਂ ਵਿਚਾਲੇ ਮੀਟਿੰਗ ਤਕਰੀਬਨ ਪੌਣਾ ਘੰਟੇ ਤੱਕ ਚੱਲਦੀ ਰਹੀ। ਇਸ ਮੀਟਿੰਗ ਦੌਰਾਨ ਦੋਹਾਂ ਆਗੂਆਂ ਵਿਚਾਲੇ ਹਿਮਾਚਲ ਤੇ ਪੰਜਾਬ ਦੇ ਮੌਜੂਦਾ ਸਿਆਸੀ ਹਾਲਾਤਾਂ ਤੇ ਚਰਚਾ ਹੋਈ। ਇਸ ਤੋਂ ਇਲਾਵਾ ਦੋਹਾਂ ਸੂਬਿਆਂ ਦੇ ਕਈ ਸਿਆਸੀ ਤੇ ਸਮਾਜਿਕ ਮੁੱਦਿਆਂ ਤੇ ਵੀ ਗੱਲਬਾਤ ਕੀਤੀ ਗਈ। ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਚਰਨਜੀਤ ਸਿੰਘ ਚੰਨੀ ਨਾਲ ਮੀਟਿੰਗ ਦੀ ਤਸਵੀਰ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ। ਉਹਨਾਂ ਕਿਹਾ ਕਿ ਉਹਨਾਂ ਨੇ ਸ਼ਿਮਲਾ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਚੰਨੀ ਜੀ ਨਾਲ ਕਈ ਅਹਿਮ ਸਿਆਸੀ ਤੇ ਸਮਾਜਿਕ ਮੁੱਦਿਆਂ ਤੇ ਚਰਚਾ ਹੋਈ। ਗੁਰਦਾਸਪੁਰ ਦੇ ਸਿਵਲ ਹਸਪਤਾਲ 'ਚ ਦੇਰ ਰਾਤ ਇੱਕ ਸਤਾਰਾਂ ਸਾਲ ਦੀ ਨਾਬਾਲਿਗ ਲੜਕੀ ਨੇ ਬੱਚੇ ਨੂੰ ਜਨਮ ਦਿੱਤਾ ਹੈ। ਫਿਲਹਾਲ ਮਾਂ ਤੇ ਬੱਚਾ ਬਿਲਕੁਲ ਠੀਕ ਨੇ, ਪਰ ਲੜਕੀ ਨਾਬਾਲਿਗ ਹੈ, ਜਿਸ ਕਾਰਨ ਇਹ ਮਾਮਲਾ ਪੁਲਿਸ ਦੇ ਨਾਲ-ਨਾਲ ਬਾਲ ਭਲਾਈ ਕਮੇਟੀ ਦੇ ਧਿਆਨ 'ਚ ਹੈ ਤੇ ਦੋਵੇਂ ਧਿਰਾਂ ਨੂੰ ਚਾਈਲਡ ਵੈਲਫੇਅਰ ਕਮੇਟੀ ਦੇ ਸਾਹਮਣੇ ਪੇਸ਼ ਕੀਤਾ ਜਾਏਗਾ ਤੇ ਬੁੱਧਵਾਰ ਨੂੰ ਕਮੇਟੀ ਬਣਾ ਕੇ ਜੋ ਵੀ ਫੈਸਲਾ ਲਿਆ ਜਾਏਗਾ ਉਸ ਮੁਤਾਬਿਕ ਕਾਰਵਾਈ ਹੋਏਗੀ। ਲੜਕੀ ਦੀ ਮਾਂ ਦੇ ਦੱਸਣ ਮੁਤਾਬਿਕ ਕਰੀਬ ਇੱਕ ਸਾਲ ਪਹਿਲਾਂ ਗੁਰਦਾਸਪੁਰ ਦੀ ਰਹਿਣ ਵਾਲੀ ਸੋਲਾਂ ਸਾਲਾ ਲੜਕੀ ਤੇ ਅੰਮ੍ਰਿਤਸਰ ਦੇ ਇੱਕ ਉੱਨੀ ਸਾਲਾ ਲੜਕੇ ਦੀ ਮੰਗਣੀ ਹੋਈ ਸੀ, ਜਿਸ ਤੋਂ ਬਾਅਦ ਹੁਣ ਸਿਵਲ ਹਸਪਤਾਲ ਗੁਰਦਾਸਪੁਰ 'ਚ ਨਾਬਾਲਿਗ ਲੜਕੀ ਨੇ ਬੱਚੇ ਨੂੰ ਜਨਮ ਦਿੱਤਾ।
ਰਿਸ਼ਤਾ ਹੋਇਆ ਸੀ ਤੇ
ਨਾਬਾਲਿਗ ਲੜਕੀ ਵੱਲੋਂ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਪੁਲਿਸ ਵਿਭਾਗ ਵੱਲੋਂ ਕਾਰਵਾਈ ਹੋਣੀ ਤੈਅ ਹੈ ਤੇ ਜੇਕਰ ਲੜਕੇ ਦਾ ਪੱਖ ਮੰਨਦਾ ਹੈ ਕਿ ਬੱਚਾ ਉਹਨਾਂ ਦਾ ਤਾਂ ਉਸ ਅਨੁਸਾਰ ਕਾਰਵਾਈ ਹੋਏਗੀ ਤੇ ਜੇਕਰ ਲੜਕੇ ਦਾ ਪੱਖ ਨਹੀਂ ਮੰਨਿਆ ਤਾਂ ਬੱਚੇ ਦਾ ਡੀਐਨਏ ਟੈਸਟ ਕਰਾਉਣ ਤੋਂ ਬਾਅਦ ਹੀ ਬਣਦੀ ਕਾਰਵਾਈ ਹੋਏਗੀ। ਇਸ ਦੇ ਨਾਲ ਹੀ ਜੇਕਰ ਦੋਵੇਂ ਧਿਰਾਂ ਦੀ ਸਹਿਮਤੀ ਬਣੀ ਜਾਂਦੀ ਹੈ ਤਾਂ ਫਿਰ ਵੀ ਕਾਰਵਾਈ ਹੋਏਗੀ, ਕਿਉਂਕਿ ਲੜਕੀ ਨਾਬਾਲਿਗ ਹੈ ਤੇ ਲੜਕੇ ਦੀ ਉਮਰ ਵੀ ਇੱਕੀ ਸਾਲ ਤੋਂ ਘੱਟ ਯਾਨੀ ਕਿ ਵਿਆਹਯੋਗ ਨਹੀਂ ਹੈ।
ਰਿਸ਼ਤਾ ਹੋਇਆ ਸੀ।
ਰਿਸ਼ਤਾ ਹੋਇਆ ਸੀ ਤੇ ਬਾਹਰ ਜਾਂਦੇ ਸੀ ਬੱਚੇ ਘੁੰਮਣ। ਵਿਆਹ ਨਹੀਂ ਹੋਇਆ ਹਜੇ, ਬਸ ਰਿੰਗ ਸੈਰੇਮਨੀ ਹੋਈ ਆ। ਥੋੜ੍ਹੀ ਦੇਰ ਨੂੰ ਮੈਰਿਜ ਕਰ ਦੇਣੀ ਅਸੀਂ।
ਬੇਟਾ?
ਹਾਂਜੀ।
ਤੇਰੇ ਵਿਆਹ ਤੋਂ ਬਿਨਾਂ ਬੇਟਾ ਹੋ ਗਿਆ?
ਹਾਂਜੀ।
ਤੇ ਕੀ ਸਹੁਰੇ ਸਹਿਮਤ ਆ?
ਹਾਂਜੀ, ਕੁਛ ਨੀ, ਉਹਨਾਂ ਦੀ ਸ਼ਾਦੀ ਕਰ ਦੇਣੀ ਉਹਨਾਂ ਦੇ ਨਾਲ ਹੀ। ਅਸੀਂ ਰਿੰਗ ਸੈਰੇਮਨੀ ਖੁਦ ਕੀਤੀ ਹੋਈ ਆ, ਉਹ ਸ਼ਾਦੀ ਕਰਨ ਲਈ ਤਿਆਰ ਆ।
ਪਰ ਉਮਰ ਦੀ ਘੱਟ ਵਾ, ਸਤਾਰਾਂ ਸਾਲ ਆ।
ਤੁਹਾਨੂੰ ਨਹੀਂ ਪਤਾ ਇਹ ਗੁਨਾਹ ਬਣਦਾ ਸਤਾਰਾਂ ਸਾਲ ਤੋਂ ਘੱਟ ਬੱਚਾ ਕੁੜੀ ਦਾ ਹੋਇਆ ਜਾਂ ਕਿਵੇਂ?
ਕੋਈ ਗੱਲ ਨਹੀਂ। ਹਾਂਜੀ।
ਫਿਰ ਤੁਸੀਂ ਰੋਕਿਆ ਨੀ ਬੱਚੇ ਨੂੰ? ਤੁਸੀਂ ਘਰੋਂ ਜੀ ਕਹਿੰਦੇ ਜਾਂਦੇ ਸੀ, ਸਹਿਮਤ ਜਾਂਦੇ ਸੀ।
ਅਸੀਂ ਕਿਹਾ ਚਲੋ ਬੱਚੇ ਆ, ਚਲੋ ਘੁੰਮ ਫਿਰ ਆਉਣ, ਕੋਈ ਗੱਲ ਨਹੀਂ। ਹਾਂਜੀ।
ਤੇ ਫਿਰ ਇੰਨੀ ਛੋਟੀ ਉਮਰ 'ਚ ਹੀ ਮਤਲਬ ਬੱਚਾ ਹੋ ਗਿਆ?
ਹਾਂਜੀ।
ਗਲਤ ਨਹੀਂ ਹੈਗਾ ਇਹ?
ਹੈ ਤਾਂ ਸਹੀ, ਗਲਤੀ ਆ, ਚਲੋ।
ਸਰ, ਅੱਜ ਸਾਨੂੰ ਸਵੇਰੇ ਐਸਐਮਓ ਸਾਹਿਬ ਵੱਲੋਂ ਲੈਟਰ ਆਈ ਸੀ ਕਿ ਇੱਕ ਸਤਾਰਾਂ ਸਾਲ ਦੀ ਬੱਚੀ ਨੇ ਅ, ਇੱਕ ਬੱਚੇ ਨੂੰ ਜਨਮ ਦਿੱਤਾ। ਸਾਡੀ ਟੀਮ ਇੱਥੇ ਮੌਕੇ ਤੇ ਪਹੁੰਚੀ, ਆ ਕੇ ਦੇਖਿਆ ਬੱਚਾ ਵੀ ਠੀਕ ਹੈ ਤੇ ਮਦਰ ਵੀ ਠੀਕ ਹੈ, ਦੋਨੇ ਜਣੇ ਠੀਕ ਨੇ। ਬਾਕੀ ਆਪਾਂ ਅ, ਉਹਦੀ ਜਿਹੜੀ ਅਗਲੀ ਕਾਰਵਾਈ ਹੈ ਉਹ ਕਰ ਰਹੇ ਹਾਂ। ਇਸ ਤਰ੍ਹਾਂ ਵਾ ਕਿ ਦੇਖੋ, ਕੁੜੀ ਅੰਡਰ ਏਜ ਹੈ, ਪਹਿਲਾਂ ਤਾਂ ਕੁੜੀ ਆਪਣੇ ਸਹੁਰੇ ਪਰਿਵਾਰ ਕੋਲ ਨਹੀਂ ਜਾਏਗੀ। ਉਸ ਕੁੜੀ ਨੂੰ ਆਪਾਂ ਦੇਖਣੇ ਆ ਕਿ ਉਹ ਕੁੜੀ ਦਾ ਪ੍ਰੈਜ਼ੈਂਟ ਪੋਜੀਸ਼ਨ ਕੀ ਹੈ। ਪ੍ਰੈਜ਼ੈਂਟ ਪੋਜੀਸ਼ਨ ਦੇਖ ਕੇ ਜੇਕਰ ਉਹਦੇ ਮਦਰ ਕਹਿੰਦੇ ਆ ਕਿ ਆਪਾਂ ਕੁੜੀ ਨੂੰ ਅ, ਰੱਖਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਪਹਿਲਾਂ ਤਾਂ ਆਪਾਂ ਸੀ ਡਬਲਯੂ ਸੀ ਅੱਗੇ ਪ੍ਰੋਡਿਊਸ ਕਰਾਂਗੇ, ਸੀ ਡਬਲਯੂ ਸੀ ਅੱਗੇ ਬਿਆਨ ਹੋਣਗੇ, ਅੱਗੋਂ ਸੀ ਡਬਲਯੂ ਸੀ ਡਿਸੀਜਨ ਲਏਗੀ ਕਿ ਆਪਾਂ ਨੂੰ ਕਿਸ ਤਰ੍ਹਾਂ ਕਰਨਾ। ਸਰ, ਉਹਨਾਂ ਨੇ ਕੁਛ ਨਹੀਂ ਕਿਹਾ, ਉਹਨੇ ਕਿਹਾ ਕਿ ਮੇਰੀ ਰਿੰਗ ਸੈਰਾਮਨੀ ਹੋਈ ਹੈ ਕੁੜੀ ਨੇ ਤੇ ਉਸੇ ਲੜਕੇ ਦਾ, ਉਹਦੇ ਇਨ-ਲਾਜ਼ ਵੀ ਇੱਥੇ ਨਾਲ ਹੀ ਨੇ।
ਦੋਨਾਂ ਪਰਿਵਾਰਾਂ ਤੇ ਕਾਰਵਾਈ ਹੋਏਗੀ?
ਸਰ, ਉਹ ਸੀ ਡਬਲਯੂ ਸੀ ਡਿਸੀਜਨ ਲਏਗੀ। ਮੁੰਡਾ ਕਹਿੰਦੇ ਵੀਹ ਸਾਲ ਦਾ, ਹਾਲੇ ਉਹਦਾ ਆਪਾਂ ਕੋਈ ਪ੍ਰੂਫ ਨਹੀਂ ਦੇਖਿਆ, ਲੜਕੀ ਦਾ ਪ੍ਰੂਫ ਤੇ ਦੇਖ ਲਿਆ, ਉਹ ਆਏਗਾ ਦੇਖ ਕੇ।
ਬੀਤੇ ਦਿਨੀ ਗੁਰਦਾਸਪੁਰ ਦੇ ਥਾਣਾ ਧਾਰੀਵਾਲ ਦੇ ਤਹਿਤ ਆਉਂਦੇ ਪਿੰਡ ਸਿੰਘਪੁਰ 'ਚ ਇੱਕ ਪਾਦਰੀ ਨੇ ਇੱਕ ਵਿਅਕਤੀ ਨੂੰ ਉਸ ਵਿੱਚੋਂ ਸ਼ੈਤਾਨ ਕੱਢਣ ਦੀ ਕੋਸ਼ਿਸ਼ ਕਰਦੇ ਹੋਏ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਤੇ ਪਰਿਵਾਰਕ ਮੈਂਬਰਾਂ ਨੇ ਲਾਸ਼ ਨੂੰ ਕਬਰਿਸਤਾਨ 'ਚ ਦਫਨਾਤਾ ਸੀ। ਪਰ ਜਦੋਂ ਮਾਮਲਾ ਸਾਹਮਣੇ ਆਇਆ ਤਾਂ ਪੁਲਿਸ ਨੇ ਪਾਦਰੀ ਸਣੇ ਦਸ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ 'ਚ ਮ੍ਰਿਤਕ ਸੈਮੂਅਲ ਮਸੀਹ ਦੀ ਲਾਸ਼ ਨੂੰ ਕਬਰ ਵਿੱਚੋਂ ਬਾਹਰ ਕੱਢਿਆ ਤੇ ਉਸ ਦਾ ਪੋਸਟਮਾਰਟਮ ਕਰਵਾਇਆ। ਤੇ ਹੁਣ ਮਾਮਲੇ 'ਚ ਪੁਲਿਸ ਨੇ ਪਾਦਰੀ ਤੇ ਉਸ ਦੇ ਇੱਕ ਸਾਥੀ ਨੂੰ ਗ੍ਰਿਫਤਾਰ ਕੀਤਾ। ਹੁਣ ਇਸ ਮਾਮਲੇ 'ਚ ਅੱਜ ਪ੍ਰੈਸ ਕਾਨਫਰੰਸ ਕਰਦੇ ਹੋਏ ਐਸਐਸਪੀ ਗੁਰਦਾਸਪੁਰ ਦਿਆਮਾ ਹਰੀਸ਼ ਕੁਮਾਰ ਨੇ ਦੱਸਿਆ ਕਿ ਪੁਲਿਸ ਨੇ ਪਾਸਟਰ ਜੈਕਬ ਮਸੀਹ ਤੇ ਉਸ ਦੇ ਇੱਕ ਸਾਥੀ ਬਲਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਦੇ ਅੱਠ ਸਾਥੀ ਅਜੇ ਵੀ ਫਰਾਰ ਨੇ, ਜਿਨ੍ਹਾਂ ਨੂੰ ਟੀਮਾਂ ਬਣਾ ਕੇ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ।
ਪੂਰਾ ਮਸਲਾ ਮਿਤੀ ਤੇਈ ਅੱਠ ਦੋ ਹਜ਼ਾਰ ਚੌਵੀ ਨੂੰ ਰਾਖਲ ਮਸੀਹ, ਵਾਈਫ ਆਫ ਮੰਗਾ ਮਸੀਹ, ਵਾਸੀ ਸਿੰਘਪੁਰਾ ਨੇ ਪੁਲਿਸ ਧਾਰੀਵਾਲ ਪੁਲਿਸ ਨੂੰ ਆ ਕੇ ਦੱਸਿਆ ਸੀ ਕਿ ਉਹਦੇ ਬੇਟੇ ਦੀ ਬੇਟਾ ਜੋ ਕਿ ਸੈਮੂਅਲ ਮਸੀਹ ਹੈ, ਉਹਦੀ ਉਮਰ ਕਰੀਬ ਤੀਹ ਸਾਲ ਸੀ। ਸੋ ਉਹਨੂੰ ਉਹ ਉਹਦੀ ਤਬੀਅਤ ਠੀਕ ਨਹੀਂ ਸੀਗੀ, ਜਿਸ ਕਰਕੇ ਉਹਨੇ ਅ, ਉਹਦੀ ਪ੍ਰੇਅਰ ਵਾਸਤੇ ਅ, ਪਾਦਰੀ ਨੂੰ ਬੁਲਾਇਆ ਸੀ, ਬਟ ਉਹਨਾਂ ਅ, ਜਿਸ ਦੇ ਵਿੱਚ ਇੱਕ ਜੇਕਬ ਮਸੀਹ, ਇੱਕ ਬਲਜੀਤ ਸਿੰਘ ਤੇ ਹੋਰ ਬੰਦੇ ਸੀਗੇ, ਉਹਨਾਂ ਨੇ ਉਹਦੀ ਕਾਫੀ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਉਹਦੀ ਡੈਥ ਹੋ ਗਈ। ਅ, ਉਹ ਅ, ਉਸ ਤੋਂ ਬਾਅਦ ਜਿਹੜਾ ਹੈ ਵਿਕਟਿਮ ਦੀ ਮਦਰ ਨੇ ਤੇ ਬਾਕੀਆਂ ਨੇ ਅੰਡਰ ਪ੍ਰੈ ਉਹਨੂੰ ਦਬਾਅ ਹੇਠ ਉਹਦਾ ਸੰਸਕਾਰ ਵੀ ਅ, ਤੁਰੰਤ ਕਰਾਤਾ ਸੀ। ਬਟ ਉਸ ਤੋਂ ਬਾਅਦ ਉਹ ਤੇਈ ਤਾਰੀਖ ਨੂੰ ਅ, ਪੁਲਿਸ ਦੇ ਕੋਲ ਜਾ ਕੇ ਉਹਨੇ ਸਾਰੀ ਘਟਨਾ ਬਾਰੇ ਪੁਲਿਸ ਨੂੰ ਦੱਸਿਆ, ਜਿਸ ਤੋਂ ਬਾਅਦ ਧਾਰੀਵਾਲ ਪੁਲਿਸ ਨੇ ਇੱਕ ਅ, ਜੋ ਲੀਗਲ ਪ੍ਰੋਸੈਸ ਉਹਨੂੰ ਸ਼ੁਰੂ ਕਰਦੇ ਹੋਏ ਐਫ ਆਈ ਆਰ ਰਜਿਸਟਰ ਕਰਕੇ ਤੇ ਡਿਊਟੀ ਮੈਜਿਸਟ੍ਰੇਟ ਨੂੰ ਅਪੁਆਇੰਟ ਕਰਵਾ ਕੇ, ਉਸ ਤੋਂ ਬਾਅਦ ਉਹਨਾਂ ਦੀ ਹਾਜ਼ਰੀ ਦੇ ਵਿੱਚ ਬਾਡੀ ਦਾ ਐਗਜ਼ੂਮੇਸ਼ਨ ਕਰਾ ਕੇ, ਉਸ ਦਾ ਪੋਸਟਮਾਰਟਮ ਕਰਾ ਕੇ ਹੁਣ ਜਿਹੜੇ ਮੇਨ ਅਕਿਊਜ਼ਡ ਹੈ ਉਹਨਾਂ ਨੂੰ ਵੀ ਫੜ ਲਿਆ।
ਕਾਂਗਰਸ ਦੇ ਸੰਸਦ ਮੈਂਬਰ ਰਾਹੁਲ ਗਾਂਧੀ ਨੂੰ ਵੱਖ-ਵੱਖ ਮੰਚਾਂ ਤੋਂ ਕਈ ਵਾਰੀ ਪੁੱਛਿਆ ਗਿਆ ਹੈ ਕਿ ਉਹ ਵਿਆਹ ਕਦੋਂ ਕਰਾਉਣਗੇ। ਕਾਂਗਰਸ ਦੇ ਸੰਸਦ ਮੈਂਬਰ ਕਦੇ ਵੀ ਇਸ ਸਵਾਲ ਦਾ ਸਿੱਧਾ ਜਵਾਬ ਨਹੀਂ ਦਿੰਦੇ। ਰਾਹੁਲ ਗਾਂਧੀ ਤੋਂ ਇਹ ਸਵਾਲ ਇੱਕ ਵਾਰ ਫੇਰ ਪੁੱਛਿਆ ਗਿਆ ਹੈ ਕਿ ਉਹ ਵਿਆਹ ਕਦੋਂ ਕਰਨ ਵਾਲੇ ਨੇ। ਰਾਹੁਲ ਗਾਂਧੀ ਨੇ ਸ਼੍ਰੀਨਗਰ ਦੀਆਂ ਕੁਝ ਵਿਦਿਆਰਥਣਾਂ ਨਾਲ ਮੁਲਾਕਾਤ ਕੀਤੀ। ਮੁਲਾਕਾਤ ਦੌਰਾਨ ਇੱਕ ਵਿਦਿਆਰਥਣ ਨੇ ਪੁੱਛਿਆ ਕਿ ਤੁਸੀਂ ਵਿਆਹ ਬਾਰੇ ਕੀ ਸੋਚਦੇ ਹੋ? ਰਾਹੁਲ ਨੇ ਇਸ ਸਵਾਲ ਤੇ ਮੁਸਕਰਾਉਂਦੇ ਹੋਏ ਕਿਹਾ ਕਿ ਮੈਂ ਵੀਹ ਤੀਹ ਸਾਲਾਂ ਤੋਂ ਸਵਾਲਾਂ ਦੇ ਦਬਾਅ ਦਾ ਸਾਹਮਣਾ ਕੀਤਾ ਹੈ, ਪਰ ਇਹ ਚੰਗੀ ਗੱਲ ਹੈ। ਇਸ ਦੌਰਾਨ ਇੱਕ ਹੋਰ ਵਿਦਿਆਰਥਣ ਨੇ ਪੁੱਛਿਆ ਕਿ ਤੁਸੀਂ ਵਿਆਹ ਕਰਾਉਣ ਦੀ ਯੋਜਨਾ ਬਣਾ ਰਹੇ ਹੋ? ਇਸ ਤੇ ਰਾਹੁਲ ਗਾਂਧੀ ਨੇ ਕਿਹਾ ਕਿ ਹਾਂ, ਪਰ ਮਤਲਬ ਹੈ ਕਿ ਮੈਂ ਅਜਿਹੀ ਕੋਈ ਯੋਜਨਾ ਨਹੀਂ ਬਣਾਈ ਹੈ। ਵਿਦਿਆਰਥਣਾਂ ਨੇ ਰਾਹੁਲ ਗਾਂਧੀ ਨੂੰ ਜਲਦੀ ਵਿਆਹ ਕਰਾਉਣ ਦੀ ਬੇਨਤੀ ਵੀ ਕੀਤੀ। ਪੰਜਾਬੀ ਮੂਵੀ ਬੀਬੀ ਰਜਨੀ ਦੀ ਸਟਾਰ ਕਾਸਟ ਪਾਇਲ ਦੇ ਇਤਿਹਾਸਿਕ ਪਿੰਡ ਜਰਗ ਵਿਖੇ ਫਿਲਮ ਦੀ ਪ੍ਰਮੋਸ਼ਨ ਲਈ ਪਹੁੰਚੀ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਕੋਈ ਵੀ ਪੰਜਾਬੀ ਮੂਵੀ ਜਦੋਂ ਲਾਂਚ ਹੋਣ ਤੋਂ ਪਹਿਲਾਂ ਉਸ ਦੀ ਪ੍ਰਮੋਸ਼ਨ ਹੁੰਦੀ ਹੈ ਤਾਂ ਉਸ ਦੀ ਪ੍ਰਮੋਸ਼ਨ ਅਕਸਰ ਵੱਡੇ ਸਿਨੇਮਾ ਹਾਲਾਂ ਜਾਂ ਸ਼ਹਿਰਾਂ ਤੱਕ ਹੀ ਸੀਮਿਤ ਹੁੰਦੀ ਹੈ, ਪਰ ਤੀਹ ਅਗਸਤ ਤਰੀਕ ਨੂੰ ਰਿਲੀਜ਼ ਹੋਣ ਵਾਲੀ ਬੀਬੀ ਰਜਨੀ ਪੰਜਾਬੀ ਫਿਲਮ ਦੀ ਪ੍ਰਮੋਸ਼ਨ ਦੇ ਲਈ ਜ਼ਿਲ੍ਹਾ ਲੁਧਿਆਣਾ ਤੇ ਤਹਿਸੀਲ ਪਾਇਲ ਦੇ ਇਤਿਹਾਸਿਕ ਪਿੰਡ ਜਰਗ ਵਿਖੇ ਬੀਬੀ ਰਜਨੀ ਮੂਵੀ ਦੀ ਪੂਰੀ ਸਟਾਰ ਕਾਸਟ ਪਹੁੰਚੀ। ਇਸ ਮੌਕੇ ਇਸ ਟੀਮ ਵੱਲੋਂ ਜਿੱਥੇ ਮੂਵੀ ਦਾ ਟ੍ਰੇਲਰ ਦਿਖਾਇਆ ਗਿਆ, ਉੱਥੇ ਵੱਡੀ ਗਿਣਤੀ 'ਚ ਪਹੁੰਚੇ ਪਿੰਡ ਤੇ ਇਲਾਕਾ ਵਾਸੀਆਂ ਨੂੰ ਯੋਗਰਾਜ ਸਿੰਘ ਤੇ ਪਿੰਕਾ ਜਰਗ ਵੱਲੋਂ ਅਪੀਲ ਕੀਤੀ ਗਈ ਕਿ ਉਹ ਇਹ ਮੂਵੀ ਜ਼ਰੂਰ ਸਿਨੇਮਾ ਘਰਾਂ ਵਿੱਚ ਜਾ ਕੇ ਵੇਖਣ।
ਉਧਰ ਵੰਡ ਰਿਹਾ, ਸਾਰੇ ਜਣੇ ਲੈ ਲਿਓ, ਜ਼ਰੂਰੀ ਆ।
ਬੀਬੀ ਰਜਨੀ ਫਿਲਮ ਆ ਰਹੀ ਹੈ, ਆਪਣੇ ਆਪਣੇ ਪਰਿਵਾਰਾਂ ਨੂੰ, ਆਪਣੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਉਹ ਆਪਣੇ ਪੰਜਾਬ ਦੀ ਧਰਤੀ ਨੂੰ ਸੰਭਾਲ ਸਕਣ, ਪੰਜਾਬ ਨੂੰ ਸੰਭਾਲ ਸਕਣ, ਇਸ ਦੇਸ਼ ਨੂੰ ਸੰਭਾਲ ਸਕਣ ਔਰ ਇੱਕ ਸਤਯੁਗ ਪੈਦਾ ਕਰ ਸਕਣ।
ਕਿਸੇ ਦੇ ਪੈਸੇ ਡਿੱਗੇ ਨੇ, ਜਿਹਦੇ ਵੀ ਡਿੱਗੇ ਨੇ, ਉਹ ਆਪਣਾ ਦੱਸ ਕੇ ਆ ਕੇ ਸਟੇਜ ਤੋਂ ਲੈ ਜਾਵੇ ਸਰਪੰਚ ਸਾਹਿਬ ਤੋਂ।
ਇਹੋ ਜਿਹੀਆਂ ਫਿਲਮਾਂ ਹਮੇਸ਼ਾ ਆਪਾਂ ਨੂੰ ਬਣਾਉਣੀਆਂ ਚਾਹੀਦੀਆਂ, ਹਰ ਧਰਮ, ਹਰ ਵਰਗ ਦੇ ਬੰਦੇ ਨੂੰ ਬਣਾਉਣੀਆਂ ਚਾਹੀਦੀਆਂ।
ਤੀਹ ਤਰੀਕ ਨੂੰ ਫਿਲਮ ਆ ਰਹੀ ਹੈ, ਜ਼ਰੂਰ ਆ ਕੇ ਦੇਖਿਓ। ਤੁਸੀਂ ਵੀ ਸਾਰੇ ਪ੍ਰੈਸ ਵਾਲੇ, ਤੁਸੀਂ ਮੁਆਜ਼ਬ ਬੰਦੇ ਹੋ, ਤੁਸੀਂ ਇਸ ਦੇਸ਼ ਦੇ ਰਹਿਨੁਮਾ ਹੋ। ਮੈਂ ਤੁਹਾਨੂੰ ਵੀ ਗੁਜ਼ਾਰਿਸ਼ ਕਰਦਾ ਕਿ ਤੁਸੀਂ ਵੀ ਹੁਮ ਹੁਮਾ ਕੇ ਆਪਣੇ ਪਰਿਵਾਰਾਂ ਦੇ ਨਾਲ ਇਸ ਫਿਲਮ ਦੇਖਣ ਆਇਓ।
ਬਾਬਾ ਜੀ, ਜਿਹੜਾ ਸਿੱਖੀ
ਇਸ ਕਰਕੇ ਸਾਰੇ ਆਇਓ ਤੇ ਜ਼ਰੂਰ ਦੇਖਿਓ। ਬਾਕੀ ਗੱਲ ਮੈਂ ਜ਼ਰੂਰ ਕਹਿਣੀ ਹੈ, ਇਸ ਜ਼ਿੰਦਗੀ ਦੇ ਵਿੱਚ ਜ਼ਬਰ ਤੇ ਜ਼ੁਲਮ ਦੀ ਲੜਾਈ ਹੈ, ਜਦ ਜਦ ਤੱਕ ਵਧੂਗੀ ਉਦੋਂ ਉਦੋਂ ਖਾਲਸਾ ਪੈਦਾ ਹੋਊਗਾ।
ਹੁਣ ਠੀਕ ਆ।
ਸਾਰੇ ਜਾਣੇ ਇਹ ਮੂਵੀ ਨੂੰ ਦੇਖਣਗੇ, ਇੱਕ ਚੰਗੀ ਜਿਹੜਾ ਮੈਸੇਜ ਮੂਵੀ ਦੇ ਵਿੱਚ ਦਿੱਤਾ ਗਿਆ ਉਹਨੂੰ ਸਾਰੇ ਮੈਸੇਜ ਨੂੰ ਆਪਣੇ ਆਪ ਤੇ ਅਪਲਾਈ ਕਰਨਗੇ ਤੇ ਚੰਗੀ ਚੀਜ਼ ਸਿੱਖਣਗੇ।
ਤੇ ਮੈਸੇਜ ਕੀ ਆ, ਮੈਸੇਜ ਕੀ ਆ ਸਰ?
ਅ, ਅਕਸਰ ਆਪਾਂ ਦੇਖਦੇ ਹਾਂ ਅਜਿਹੀਆਂ ਫਿਲਮਾਂ ਬਹੁਤ ਘੱਟ ਬਣਦੀਆਂ ਨੇ, ਸਿੱਖ ਇਤਿਹਾਸ ਨੂੰ ਲੈ ਕੇ ਬੜਾ ਕੁਝ ਉਹਦੇ ਵਿੱਚ ਦੇਖਣ ਨੂੰ ਮਿਲ ਰਿਹਾ ਆ ਟ੍ਰੇਲਰ ਦੇ ਵਿੱਚ, ਇਹ ਚੀਜ਼ਾਂ ਬਹੁਤ ਘੱਟ ਦਿਖਾਈਆਂ ਜਾਂਦੀਆਂ ਨੇ।
ਦਿਖਾਈਆਂ ਨਹੀਂ, ਤੁਸੀਂ ਦੇਖਣ ਵਾਲੇ ਬਹੁਤ ਘੱਟ ਹੋ ਜੀ।
ਤੇ ਬਾਈ ਜੀ, ਮੈਸੇਜ ਕੀ ਆ ਮੇਨ ਮੂਵੀ ਦਾ?
ਮੂਵੀ ਦਾ ਮੇਨ ਮੈਸੇਜ ਇਹ ਆ ਵੀ ਕਿਵੇਂ ਇੱਕ ਜਿਹੜੀ ਕੋਈ ਆਪਣੀ ਧੀ ਕਹਿ ਲਓ ਵੀ ਕਿਵੇਂ ਆਪਣੀ ਲਾਈਫ ਦੇ ਵਿੱਚ ਇੱਕ ਸਟਰਗਲ ਕਰਕੇ ਉਹ ਆਪਣੀ ਕਿਸਮਤ ਤੋਂ ਜਿੱਤਦੀ ਆ। ਉਹਦਾ ਰੱਬ ਤੇ ਵਿਸ਼ਵਾਸ ਸੀ ਬਹੁਤ ਜ਼ਿਆਦਾ, ਤੇ ਉਹਦੇ ਜਿਵੇਂ ਉਹਨਾਂ ਦੇ ਫਾਦਰ ਸਾਹਿਬ ਨੂੰ ਉਹਨਾਂ ਨਾਲ ਰੱਬ ਨੂੰ ਜ਼ਿਆਦਾ ਯਾਦ ਕਰਨਾ, ਰੱਬ ਤੇ ਬਲੀਵ ਕਰਨਾ ਉਹਨਾਂ ਨੂੰ ਵਧੀਆ ਨਹੀਂ ਸੀ ਲੱਗਦਾ। ਸੋ ਇਹਦੇ ਕਰਕੇ ਉਹਨਾਂ ਦਾ ਵਿਆਹ ਇਹੋ ਜਿਹੀ ਜਗ੍ਹਾ ਤੇ ਕਰ ਦਿੱਤਾ ਜਾਂਦਾ ਜਿੱਥੇ ਉਹਨੂੰ ਬਹੁਤ ਸਟਰਗਲ ਕਰਨੀ ਪੈਂਦੀ ਆ, ਪਰ ਉਹ ਹਾਰ ਨਹੀਂ ਮੰਨਦੇ, ਸਬਰ ਰੱਖਦੇ ਨੇ, ਸੰਤੋਖ ਰੱਖਦੇ ਨੇ ਤੇ ਇਹ ਸਵੀਕਾਰ ਕਰਦੇ ਨੇ ਵੀ ਕੋਈ ਗੱਲ ਨਹੀਂ, ਵੀ ਜੇ ਮੇਰੀ ਕਿਸਮਤ ਇੱਦਾਂ ਦੀ ਆ ਤਾਂ ਮੈਂ ਇਹੀ ਕਿਸਮਤ ਨਾਲ ਲੜਾਈ ਲੜਾਂਗੀ, ਤੇ ਐਂਡ ਤੇ ਉਹ ਜਿੱਤਦੀ ਵੀ ਆ। ਸਬਰ ਸਿਖਾਇਆ ਜਾਂਦਾ ਤੇ ਆਪਣੇ ਧੀਆਂ ਭੈਣਾਂ ਨੂੰ ਇਹ ਦਿਖਾਇਆ ਗਿਆ ਕਿ ਤੁਸੀਂ ਡੋਲਣਾ ਨਹੀਂ ਹੈਗਾ, ਕਿ ਤਰ੍ਹਾਂ ਤਰ੍ਹਾਂ ਦੀ ਸਿਚੁਏਸ਼ਨ ਆਉਂਦੀ ਹੈ। ਜਿਵੇਂ ਹੁਣ ਤੁਸੀਂ ਦੇਖਿਆ ਵੀ ਥੋੜ੍ਹੀ ਜਿਹੀ ਲੜਾਈ ਤੇ ਜੋ ਅੱਜ ਸਿਸਟਮ ਚੱਲ ਰਿਹਾ, ਬੜੀ ਜਲਦੀ ਡਿਵੋਰਸ ਤੱਕ ਗੱਲ ਚਲੀ ਜਾਂਦੀ ਆ। ਸੋ ਪੇਸ਼ੈਂਸ ਹੈ ਨਹੀਂ। ਇਹ ਮੂਵੀ ਤੁਹਾਨੂੰ ਇਹੀ ਸਿਖਾਊਗੀ ਕਿਹੜੀ ਸਿਚੁਏਸ਼ਨ 'ਚ ਤੁਸੀਂ ਕਿਵੇਂ ਲੜਨਾ, ਤੁਸੀਂ ਸਬਰ ਕਿਵੇਂ ਕਰਨਾ, ਕਾਮ ਕਿਵੇਂ ਰਹਿਣਾ।
ਅੰਮ੍ਰਿਤਸਰ ਵਿੱਚ ਇੱਕ ਬਜ਼ੁਰਗ ਪਿਤਾ ਨੇ ਆਪਣੀ ਧੀ ਤੇ ਹੀ ਧੋਖੇ ਨਾਲ ਜ਼ਮੀਨ ਹੜੱਪਣ ਦੇ ਆਰੋਪ ਲਗਾਏ ਨੇ। ਜੀ ਹਾਂ, ਇਹ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਪਿੰਡ ਚੱਬੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਬਜ਼ੁਰਗ ਪਿਓ ਨੇ ਆਪਣੀ ਹੀ ਧੀ ਤੇ ਧੋਖੇ ਨਾਲ ਉਸ ਦੀ ਜਾਇਦਾਦ ਹੜੱਪਣ ਦੇ ਆਰੋਪ ਲਾਏ ਨੇ। ਪੀੜਤ ਸਤਨਾਮ ਸਿੰਘ ਨੇ ਕਿਹਾ ਕਿ ਉਸਨੇ ਆਪਣੀ ਧੀ ਨੂੰ ਬੜੀ ਮਿਹਨਤ ਮਜ਼ਦੂਰੀ ਕਰਕੇ ਪੜ੍ਹਾਇਆ ਲਿਖਾਇਆ ਸੀ ਕਿ ਬੁਢਾਪੇ ਵਿੱਚ ਉਹ ਉਸ ਦਾ ਸਹਾਰਾ ਬਣੇਗੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੀ ਧੀ ਹੀ ਉਸ ਨਾਲ ਧੋਖਾ ਕਰੇਗੀ ਤੇ ਜਾਇਦਾਦ ਹੜੱਪ ਲਏਗੀ। ਪੀੜਤ ਨੇ ਕਿਹਾ ਕਿ ਉਸ ਦੀ ਪਿੰਡ ਵਿੱਚ ਛੇ ਮਰਲੇ ਦੀ ਜਗ੍ਹਾ ਹੈ, ਜਿਸ ਤੇ ਉਸ ਦੀ ਧੀ ਨੇ ਧੋਖੇ ਨਾਲ ਅੰਗੂਠਾ ਲਵਾ ਲਿਆ ਤੇ ਹੁਣ ਉਸ ਦੀ ਧੀ ਇਲਜ਼ਾਮ ਲਗਾ ਰਹੀ ਹੈ ਕਿ ਉਸਨੇ ਪੰਦਰਾਂ ਲੱਖ ਵਿੱਚ ਇਹ ਜਗ੍ਹਾ ਖਰੀਦੀ ਹੈ, ਜਦੋਂ ਕਿ ਉਸ ਨੂੰ ਇੱਕ ਵੀ ਪੈਸਾ ਨਹੀਂ ਦਿੱਤਾ ਤੇ ਨਾ ਹੀ ਕੋਈ ਗਵਾਹ ਹੈ ਜਿਸ ਦੇ ਸਾਹਮਣੇ ਪੈਸੇ ਦਿੱਤੇ ਗਏ ਹੋਣ। ਬਜ਼ੁਰਗ ਸਤਨਾਮ ਸਿੰਘ ਨੇ ਕਿਹਾ ਕਿ ਉਸ ਦੀ ਸਾਰੀ ਉਮਰ ਦੀ ਮਿਹਨਤ ਨਾਲ ਬਣਾਈ ਜਗ੍ਹਾ ਤੇ ਧੋਖੇ ਨਾਲ ਕਬਜ਼ਾ ਕਰਨਾ ਚਾਹੁੰਦੀ ਹੈ। ਉੱਥੇ ਪੀੜਤ ਤੇ ਪੁਲਿਸ ਤੇ ਸਰਕਾਰ ਕੋਲੋਂ ਇਨਸਾਫ ਦੀ ਮੰਗ ਕਰਦੇ ਕਿਹਾ ਕਿ ਉਸ ਦੀ ਜਗ੍ਹਾ ਵਾਪਸ ਕਰਾਈ ਜਾਏ ਤੇ ਬਣਦੀ ਕਾਰਵਾਈ ਕੀਤੀ ਜਾਵੇ। ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਤੇ ਕੌਂਸਲਰ ਪੂਜਾ ਲੁਥਰਾ ਸਚਦੇਵਾ ਨੇ ਨਗਰ ਕੌਂਸਲ ਦੇ ਨਵਨਿਯੁਕਤ ਕਾਰਜ ਸਾਧਕ ਅਫਸਰ ਜਗਸੀਰ ਸਿੰਘ ਧਾਲੀਵਾਲ ਨੇ ਇੱਕ ਅਹਿਮ ਮੁਲਾਕਾਤ ਕੀਤੀ ਤੇ ਬੁੱਕੇ ਭੇਂਟ ਕਰਕੇ ਉਹਨਾਂ ਦਾ ਮੂੰਹ ਮਿੱਠਾ ਕਰਾਇਆ ਤੇ ਅਹੁਦਾ ਸੰਭਾਲਣ ਤੇ ਵਧਾਈ ਦਿੱਤੀ। ਮੁਲਾਕਾਤ ਦੌਰਾਨ ਕੌਂਸਲਰ ਪੂਜਾ ਲੁਥਰਾ ਨੇ ਨਵਨਿਯੁਕਤ ਕਾਰਜ ਸਾਧਕ ਅਫਸਰ ਨਾਲ ਮੁੱਖ ਤੌਰ ਤੇ ਸਟਰੀਟ ਲਾਈਟਾਂ, ਵਾਟਰ ਸਪਲਾਈ, ਸਫਾਈ ਪ੍ਰਬੰਧ, ਸੀਵਰੇਜ ਤੇ ਹੋਰ ਕਈ ਮੁਸ਼ਕਿਲਾਂ ਤੇ ਹਾਲਾਤਾਂ ਦੇ ਨਾਲ ਜਾਣੂ ਕਰਵਾਇਆ। ਇਸ ਮੌਕੇ ਉਹਨਾਂ ਸ਼ਹਿਰ ਅੰਦਰ ਚੱਲ ਰਹੇ ਵਿਕਾਸ ਕਾਰਜਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਤੇ ਨਵੀਂ ਯੋਜਨਾਵਾਂ ਤੇ ਚਰਚਾ ਵੀ ਕੀਤੀ।
ਫਿਰੋਜ਼ਪੁਰ ਦੇ ਕਸਬਾ ਮਮਦੌਟ ਦੇ ਪਿੰਡ ਕਾਲੂ ਅਰਾਈਆਂ ਹਿਠਾੜ 'ਚ ਕੁਝ ਦਿਨ ਪਹਿਲਾਂ ਗੁੰਡਾ ਅਨਸਰਾਂ ਵੱਲੋਂ ਪਿੰਡ ਦੇ ਇੱਕ ਦੁਕਾਨ ਵਾਲੇ ਤੇ ਹਮਲਾ ਕੀਤਾ ਗਿਆ ਸੀ ਤੇ ਗੁੰਡਾਗਰਦੀ ਕੀਤੀ ਗਈ ਸੀ। ਇਸ ਦੌਰਾਨ ਪਿੰਡ ਵਾਲਿਆਂ ਵੱਲੋਂ ਛੇ ਗੁੰਡਿਆਂ ਨੂੰ ਘੇਰ ਕੇ ਉਹਨਾਂ ਦੀ ਕੁੱਟਮਾਰ ਕੀਤੀ ਗਈ, ਜਿਸ ਦਾ ਵੀਡੀਓ ਗੁਰਮੀਤ ਸਿੰਘ ਵੱਲੋਂ ਬਣਾ ਕੇ ਸੋਸ਼ਲ ਮੀਡੀਆ ਤੇ ਪਾਇਆ ਗਿਆ ਸੀ। ਪਰ ਗੁਰਮੀਤ ਸਿੰਘ ਨੂੰ ਇਹ ਨਹੀਂ ਪਤਾ ਸੀ ਕਿ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਉਣਾ ਉਸ ਨੂੰ ਇੰਨਾ ਮਹਿੰਗਾ ਹੋਏਗਾ ਕਿ ਬੀਤੇ ਦਿਨੀ ਜਦੋਂ ਗੁਰਮੀਤ ਸਿੰਘ ਆਪਣੀ ਦੁਕਾਨ ਤੋਂ ਘਰ ਵਾਪਿਸ ਆ ਰਿਹਾ ਸੀ ਤਾਂ ਉਕਤ ਗੁੰਡਾ ਅਨਸਰਾਂ ਵੱਲੋਂ ਰਸਤੇ 'ਚ ਘੇਰ ਕੇ ਗੁਰਮੀਤ ਸਿੰਘ ਦੀ ਜੰਮ ਕੇ ਕੁੱਟਮਾਰ ਕੀਤੀ ਗਈ ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਬਦਮਾਸ਼ ਜਾਂਦੇ ਹੋਏ ਗੁਰਮੀਤ ਸਿੰਘ ਦੇ ਵੀਹ ਹਜ਼ਾਰ ਰੁਪਏ ਤੇ ਹੋਰ ਜ਼ਰੂਰੀ ਸਮਾਨ ਵੀ ਨਾਲ ਲੈ ਗਏ ਤੇ ਗੁਰਮੀਤ ਸਿੰਘ ਨੂੰ ਜ਼ਖਮੀ ਹਾਲਤ ਵਿੱਚ ਇਸ ਤੋਂ ਬਾਅਦ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਉਧਰ ਪੁਲਿਸ ਵੱਲੋਂ ਪੀੜਤ ਦੇ ਬਿਆਨਾਂ ਤੇ ਪੰਜ ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਜਿਹੜਾ ਹੈਗਾ ਮੁਕੱਦਮਾ ਨੰਬਰ ਪਚੱਤਰ ਬਟਾ ਚੌਵੀ ਦਰਜ ਹੋਇਆ। ਜਿਵੇਂ ਸੂਚਨਾ ਮਿਲੀ ਮਮਦੋਟ ਪੁਲਿਸ ਨੂੰ, ਛੇਤੀ ਇਹ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ। ਪੰਜ ਜਣੋਂ ਤੇ ਪਰਚਾ ਦਰਜ ਹੈ ਤੇ ਜਿਹੜੀ ਹੈਗੀ ਰੇਡ ਉਹ ਪੁਲਿਸ ਰੇਡ ਕਰ ਰਹੀ, ਅ, ਦੋਸ਼ੀ ਛੇਤੀ ਛੇਤੀ ਲੱਭ ਲਾਂਗੇ।
ਇਹ ਰੰਜਿਸ਼ ਸੀ ਕਿ ਕੋਈ ਵੀਡੀਓ ਦੀ?
ਇਹ।
ਮੋਗਾ ਦੇ ਸ਼ੇਖਾਂਵਾਲਾ ਚੌਂਕ ਸਥਿਤ ਇੱਕ ਕੱਪੜਿਆਂ ਦੀ ਦੁਕਾਨ ਤੇ ਆ ਕੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਦੁਕਾਨਦਾਰ ਦੇ ਦੱਸਣ ਮੁਤਾਬਿਕ ਫਾਇਰਿੰਗ ਕੀਤੀ ਗਈ। ਅਣਪਛਾਤਿਆਂ ਵੱਲੋਂ ਦੁਕਾਨਦਾਰ ਤੋਂ ਲੁੱਟ ਦੀ ਨੀਅਤ ਨਾਲ ਗੱਲੇ ਵਿੱਚ ਪਏ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ। ਦੁਕਾਨਦਾਰ ਦੀ ਹਿੰਮਤ ਨਾਲ ਲੁੱਟ ਖੋਹ ਕਰਨ ਆਇਆ ਵਿਅਕਤੀ ਆਪਣੇ ਦੋਸਤਾਂ ਨਾਲ ਮੋਟਰਸਾਈਕਲ ਤੇ ਫਰਾਰ ਹੋ ਗਿਆ। ਉਧਰ ਪੁਲਿਸ ਵੱਲੋਂ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕਿ ਖਿਡੌਣਾਨੁਮਾ ਪਿਸਤੌਲ ਨਾਲ ਪਟਾਕਾ ਚਲਾਇਆ ਗਿਆ ਹੈ, ਕਿਉਂਕਿ ਪੁਲਿਸ ਨੂੰ ਅਜੇ ਤੱਕ ਕੋਈ ਵੀ ਕਾਰਤੂਸ ਬਰਾਮਦ ਨਹੀਂ ਹੋਇਆ। ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।